ਹਾਂ ਬਿਲਕੁਲ। ਸਵਾਮੀ, ਮੇਰਾ ਸਵਾਲ ਹੈ, ਵੈਸੇ ਨਿੱਜੀ ਸਵਾਲ ਹੈ, ਤੁਹਾਨੂੰ ਇੰਨੀ ਗੁਰਬਾਣੀ ਦਾ ਗਿਆਨ ਹੈ, ਤੁਸੀਂ ਜਿਹੜਾ ਵੱਖ-ਵੱਖ ਥਾਵਾਂ ਤੇ ਜਾ ਕੇ ਪ੍ਰਚਾਰ ਵੀ ਕਰਦੇ ਹੋ, ਜ਼ਿਆਦਾਤਰ ਆਪਾਂ ਕਹਿ ਸਕਦੇ ਹਾਂ ਵੀ ਸਿੱਖੀ ਦਾ ਪ੍ਰਚਾਰ ਕਰਦੇ ਹੋ, ਕੀ ਤੁਸੀਂ ਕਦੇ ਤੁਹਾਨੂੰ ਸੰਗਤ ਕਹਿੰਦੀ ਨਹੀਂ, ਕਿਉਂਕਿ ਜਦੋਂ ਕੋਈ ਇਸ ਬਾਣੇ ਦੇ ਵਿੱਚ ਜਾਂ ਤੁਸੀਂ ਕਿਹਾ ਵੀ ਸਨਾਤਨ ਧਰਮ ਦੇ ਨਾਲ ਤੁਸੀਂ ਮੈਨੂੰ ਲੱਗਦਾ ਸੰਬੰਧ ਰੱਖੋ, ਜੇ ਮੈਂ ਗਲਤ ਹੋਵਾਂ ਤਾਂ ਮੈਨੂੰ ਥੋੜ੍ਹਾ ਜਿਹਾ ਟੋਕ ਦਿਓ।
ਜੀ। ਨਹੀਂ ਨਹੀਂ, ਸਨਾਤਨ ਧਰਮ ਤੋਂ ਸੰਬੰਧ ਰੱਖਦੇ।
ਤੇ ਕਦੇ ਜਦੋਂ ਅਕਸਰ ਆਪਾਂ ਇੰਟਰਵਿਊ ਕਰਦੇ ਹਾਂ, ਸ਼ਾਇਦ ਇਹ ਇਹ ਗੱਲ ਕਹੀ ਜਾਂਦੀ ਹੈ ਵੀ ਸ਼ਾਇਦ ਇਹ ਆਰ ਐਸ ਦਾ ਬੰਦਾ ਹੈ ਜਾਂ ਫਿਰ ਇਹ ਪਿੱਛੋਂ ਪਲਾਨ ਕੀਤਾ ਹੋਇਆ ਹੈ, ਕਦੇ ਇਦਾਂ ਦੀ ਗੱਲਬਾਤ ਤਾਂ ਨਹੀਂ ਹੁੰਦੀ ਜਾਂ ਕਿਸੇ ਨੇ ਤੁਹਾਨੂੰ ਕਿਹਾ ਤਾਂ ਨਹੀਂ? ਕਿਉਂਕਿ ਮੇਰਾ ਨਿੱਜੀ ਹੈ, ਕਿਉਂਕਿ ਕਈ ਵਾਰ ਆਉਂਦਾ ਮਨ ਦੇ ਵਿੱਚ।
ਨਹੀਂ, ਬਿਲਕੁਲ ਬਿਲਕੁਲ ਹੋ ਸਕਦਾ ਹੈ, ਲੇਕਿਨ ਗੁਰੂ ਸਾਹਿਬ ਦੀ ਕਿਰਪਾ ਹੈ, ਕਿਉਂਕਿ ਜਿਹੜਾ ਝੂਠ ਹੈ ਨਾ, ਕਹਿੰਦਾ ਝੂਠ ਨਿਖੁੱਟੈ ਨਾਨਕਾ ਔੜਕ ਸੱਚ ਰਹੀ।
ਹੂੰ ਹੂੰ
ਤੋ ਜੋ ਪਰਮਾਤਮਾ ਦੇ ਰਸਤੇ ਚੱਲਦੇ ਹਨ, ਉਹ ਇਦਾਂ ਦੀ, ਜਿੱਦਾਂ ਆਪਾਂ ਹੁਣੇ ਪੜ੍ਹ ਕੇ ਹਟੇ ਹਾਂ ਕਿ ਨਾ ਨਿੰਦਾ ਦੀ ਚਿੰਤਾ ਹੁੰਦੀ ਹੈ, ਨਾ ਵਡਿਆਈ ਦੀ ਚਿੰਤਾ ਹੁੰਦੀ।
ਹੂੰ
ਅਸੀਂ ਤੇ ਗੁਰੂ ਸਾਹਿਬ ਦਾ ਉਪਦੇਸ਼ ਜੋ ਹੈ ਉਸ ਤੇ ਚੱਲਣਾ ਹੈ, ਕਿਉਂਕਿ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਬਾਰੇ ਪੜ੍ਹਦੇ ਹਾਂ ਨਾ, ਤੇ ਸਾਨੂੰ ਇਹ ਲੱਗਦਾ ਹੈ ਕਿ ਜਿਤਨਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਜਿੰਨੀ ਜ਼ਿਆਦਾ ਇਤਿਹਾਸਿਕ ਜਾਣਕਾਰੀਆਂ ਹੈ, ਇੰਨੀ ਕਿਤੇ ਵੀ ਨਹੀਂ ਹੈ।
ਹੂੰ
ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਕਲਯੁਗ ਦਾ ਗੁਰੂ ਇਸੇ ਲਈ ਤੇ ਕਿਹਾ ਗਿਆ, ਕਿਉਂਕਿ ਕਲਯੁਗ ਦੇ ਅੰਦਰ ਅਗਰ ਕੋਈ ਸਾਨੂੰ ਸੇਧ ਦੇ ਰਿਹਾ ਹੈ ਤੇ ਉਹ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਰਿਹਾ।
ਹੂੰ
ਨਾਮ ਨਾਲ ਜੁੜੋ, ਸ਼ਬਦ ਨਾਲ ਜੁੜੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਕਿੰਨਾ ਵਧੀਆ ਢੰਗ ਨਾਲ ਕਹਿਤਾ, ਸਿਮਰਤ ਵੇਦ ਪ੍ਰਾਣ ਪੁਕਾਰਨ ਪੋਥੀਆਂ, ਨਾਮ ਬਿਨਾ ਸਭ ਕੂੜ ਗਾਲੀ ਓਛੀਆਂ, ਨਾਮ ਨਿਧਾਨ ਅਪਾਰ ਭਗਤਾ ਮਨ ਵਸੈ, ਜਨਮ ਮਰਨ ਮੋਹ ਦੁੱਖ ਸਾਧ ਸੰਗ ਨਸੈ।
ਸਵਾਮੀ ਜੀ, ਜਾਂਦੇ ਵਾਰੀ ਖਾਸ ਤੌਰ ਤੇ, ਕਿਉਂਕਿ ਹੁਣ ਮੈਨੂੰ ਲੱਗਦਾ ਸਮਾਂ ਸਾਡੇ ਕੋਲ ਬੜਾ ਸੀਮਤ ਹੈ ਵੀ ਸਮਾਪਤੀ ਵਾਲਾ, ਥੋੜ੍ਹੀ ਜਿਹੀ ਜਾਣ ਜਾਂਦੇ ਵਾਰੀ ਜਨੇਊ ਦੇ ਉੱਪਰ ਕੋਈ ਥੋੜ੍ਹੀ ਜੇ ਤੁਹਾਡੇ ਕੋਲ ਕੋਈ ਜਾਣਕਾਰੀ ਹੈ, ਕਿਉਂਕਿ ਉਹਦੇ ਬਾਰੇ ਦੱਸੋ, ਕਿਉਂਕਿ ਗੁਰੂ ਸਾਹਿਬ ਨੇ ਬੜਾ ਜ਼ਿਕਰ ਕੀਤਾ ਜਨੇਊ ਦਾ।
ਜੀ ਜੀ ਬਿਲਕੁਲ, ਮੈਂ ਮੈਂ ਬਿਲਕੁਲ ਜ਼ਰੂਰ ਦੱਸੂੰ। ਪਹਿਲੇ ਤਾਂ ਮੈਂ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਾ ਬਖਸ਼ਿਆ ਹੋਇਆ ਇਹ ਸ਼ਬਦ ਦਸਵੀਂ ਪਾਤਸ਼ਾਹ ਨੇ ਲਿਖਿਆ, ਤਿਲਕ ਜੰਜੂ ਰਾਖਾ ਪ੍ਰਭ ਤਾਕਾ, ਕੀਨੋ ਬੜੋ ਕਲੂ ਮੈਂ ਸਾਕਾ।
ਕਾ ਪ੍ਰਭ ਤਾਂ ਕਾ ਉਹਨਾਂ ਨੇ ਸਾਕਾ, ਬਿਲਕੁਲ।
ਇਸ ਦੀ ਰੱਖਿਆ ਕੀਤੀ ਗੁਰੂ ਸਾਹਿਬ ਨੇ। ਲੇਕਿਨ ਜਨੇਊ ਦਾ ਜ਼ਿਕਰ ਪਹਿਲੀ ਪਾਤਸ਼ਾਹ ਨੇ ਕੀਤਾ। ਆਪ ਜੀ ਨੇ ਕਿਹਾ, ਦਇਆ ਕਪਾਹ ਸੰਤੋਖ ਸੂਤ, ਜਤ ਗੰਢੀ ਸਤ ਵਟ, ਇਹ ਜਨੇਊ ਜੀਏ ਕਾ ਹੈ ਤਪਾਂਦੇ ਘੱਤ।
ਹੂੰ ਨਹੀਂ ਆਉਂਦੇ ਪਤਾ।
ਗੁਰੂ ਸਾਹਿਬ ਇਹ ਕਹਿਣਾ ਚਾਹੁੰਦੇ ਹਨ ਕਿ ਜਿਹੜਾ ਜਨੇਊ ਹੈ ਉਹ ਪ੍ਰਤੀਕਾਤਮਕ ਹੈ।
ਹੂੰ
ਜਦ ਰਿਸ਼ੀ ਮੁਨੀਆਂ ਨੇ ਬਣਾਇਆ ਹੋਣਾ ਤੇ ਇਹ ਸੋਚ ਕੇ ਸਾਨੂੰ ਸਿੱਖਿਆ ਦਿੱਤੀ ਹੋਣੀ ਕਿ ਭਾਈ ਕਪਾਹ ਦੀ ਤਰ੍ਹਾਂ ਸਾਨੂੰ ਨਰਮ ਰਹਿਣਾ ਚਾਹੀਦਾ, ਜਨੇਊ ਕਪਾਹ ਦਾ ਬਣਦਾ, ਬੜਾ ਨਰਮ, ਬੜਾ ਸਾਨੂੰ ਦਇਆਵਾਨ ਹੋਣਾ ਚਾਹੀਦਾ। ਫਿਰ ਸੰਤੋਖ, ਜਦੋਂ ਉਹਨੂੰ ਆਪਾਂ ਸੂਤ ਬਣਾਉਂਦੇ ਹਾਂ ਨਾ, ਤੇ ਬੜਾ ਸੰਤੋਖ ਹੋਣਾ ਚਾਹੀਦਾ, ਧੈਰਿਆ ਹੋਣਾ ਚਾਹੀਦਾ, ਨਹੀਂ ਤੇ ਸੂਤ ਟੁੱਟ ਜਾਂਦਾ ਹੈ।
ਹੂੰ
ਸੰਤੋਖ ਸੂਤ, ਜਤ ਗੰਢੀ, ਗੰਢੀ ਦਾ ਮਤਲਬ ਜੱਤ ਦੀਆਂ ਗੰਢੀਆਂ ਹੋਣੀਆਂ ਚਾਹੀਦੀਆਂ, ਜੋ ਗੰਢਾਂ ਦਿੰਦੇ ਆ ਉਸ 'ਚ। ਉਹ ਕਿਉਂ? ਕਿਉਂਕਿ ਅਸੀਂ ਹਰੇਕ ਨੂੰ ਭੈਣ, ਭਰਾ, ਧੀ, ਮਾਂ, ਪੁੱਤ ਸਮਝਣਾ ਹੈ।
ਹੂੰ
ਅਗਰ ਨਹੀਂ ਸਮਝਾਂਗੇ ਤੇ ਜਨੇਊ ਦਾ ਕੋਈ ਅਰਥ ਨਹੀਂ ਹੈ। ਜਤ ਗੰਢੀ ਸੱਤ ਵੱਟ, ਔਰ ਜਿਹੜੀ ਉਸ 'ਚ ਵੱਟ ਦਿੰਦੇ ਹਾਂ ਉਹ ਸੱਚਾਈ ਦੇ ਹੋਣੇ ਚਾਹੀਦੇ, ਸੱਚ ਬੋਲਣਾ ਚਾਹੀਦਾ। ਅਗਰ ਅਸੀਂ ਝੂਠ ਬੋਲਦੇ ਹਾਂ ਤੇ ਅਸੀਂ ਜਨੇਊ ਪਾਉਣ ਦੇ ਹੱਕਦਾਰ ਨਹੀਂ ਹਾਂ। ਇਸ ਲਈ ਗੁਰੂ ਸਾਹਿਬ ਨੇ ਕਿਹਾ ਕਿ ਅਗਰ ਜਨੇਊ ਪਾਣਾ ਹੈ ਤੇ ਕਾਹਦਾ ਪਾਣਾ? ਦਇਆ ਦਾ। ਕਾਹਦਾ ਪਾਣਾ? ਜਤ ਦਾ। ਕਾਹਦਾ ਪਾਣਾ? ਸੱਤ ਦਾ। ਔਰ ਕਾਹਦਾ ਪਾਣਾ? ਸੰਤੋਖ ਦਾ। ਇੱਦਾਂ ਦੇ ਜਨੇਊ ਬਾਰੇ ਗੁਰੂ ਸਾਹਿਬ ਨੇ ਉਪਦੇਸ਼ ਕੀਤਾ ਹੈ। ਔਰ ਜੋ ਇਹ ਜਨੇਊ ਪਾ ਕੇ ਅਗਰ ਆਪਾਂ ਸੱਚ ਨਹੀਂ ਬੋਲਦੇ, ਸੰਤੋਖ ਨਹੀਂ ਰੱਖਦੇ, ਸੱਤ ਤੇ ਨਹੀਂ ਚੱਲਦੇ, ਜਤੀ ਨਹੀਂ ਹੈ, ਤੇ ਕੋਈ ਫਾਇਦਾ ਨਹੀਂ ਹੈ।
ਠੀਕ ਹੈ ਸਵਾਮੀ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਜਿਹੜੀ ਇੰਨੀ ਜਾਣਕਾਰੀ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ ਜੀਵਨੀ ਉੱਪਰ ਜਿਹੜੀ ਹੈ ਸੰਖੇਪ ਸਾਂਝੀ ਕੀਤੀ ਹੈ। ਸੋ ਉਮੀਦ ਕਰਦੇ ਹਾਂ ਦਰਸ਼ਕਾਂ ਨੂੰ ਜਿਹੜੀ ਹੈ ਪੂਰੀ ਕਲੀਅਰ ਜਿਹੜੀ ਜਾਣਕਾਰੀ ਹੈ ਸਮਝ ਆਈ ਹੋਵੇਗੀ। ਬਹੁਤ ਬਹੁਤ ਧੰਨਵਾਦ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।